ਲਓ ਜੀ, ਦਿਨ ਹੈਗਾ ਸੰਡੇ ਦਾ ਤੇ ਲੋਕੀ ਕਰਦੇ ਫਨ ਸੰਡੇ ਨੂੰ ਤੇ ਅਸੀਂ ਕਰਦੇ ਕੰਮ ਸੰਡੇ ਨੂੰ।
ਹੱਸ ਲਓ।
ਇੱਧਰ ਉਹ ਬੰਦਾ ਗਿਆ, ਮੈਂ ਕਿ ਮੈਂ ਤੇ ਆਪ ਕਰਕੇ ਹਟਿਆ। ਹੱਸੇ ਤੇ ਉਹ ਜਿਹੜਾ ਬੰਦਾ ਸਵੇਰ ਦਾ ਵਿਹਲਾ ਬੈਠਾ ਹਨਾ। ਮੈਂ ਮੇਰੇ ਤੇ ਤੇ ਝੂਠੇ ਇਲਜ਼ਾਮ ਲੱਗਦੇ ਹੀ ਆਏ ਨੇ ਤੇ ਲੱਗਦੇ ਰਹਿਣਗੇ, ਤੇ ਅਸੀਂ ਇੱਧਰ ਬਰਦਾਸ਼ਤ ਕਰਨ ਨੂੰ ਬੈਠੇ ਆ, ਠੀਕ ਹੈ ਨਾ? ਇੱਧਰ
ਜਸਟ ਕਿਡਿੰਗ।
ਹੁਣ ਕਾਹਤੋਂ ਕਿਹਾ ਜਸਟ ਕਿਡਿੰਗ? ਕਿ ਸੁਣ ਕੇ ਦੋ ਗੱਲਾਂ ਤੇ ਫਿਰ ਕਹਿਣਾ ਜਸਟ ਕਿਡਿੰਗ। ਤੇ ਇੱਧਰ ਆਹ ਕੱਪੜੇ ਕੁੱਪੜੇ ਜਾਣੇ ਨੇ ਆਪਣੇ ਕੋਰੀਅਰ ਵਾਸਤੇ, ਤੇ ਇੱਧਰ ਆਹ ਬੰਦਾ ਕੋਈ ਫਾਇਦਾ ਨਹੀਂ ਹੋਇਆ ਇੱਧਰ ਕੋਈ ਸਟਾਈਲ ਸਟੂਲ ਚੇਂਜ ਕਰਨ ਦਾ, ਉਹੀ ਹਾਲ ਫੇਰ ਲੱਗ ਰਿਹਾ ਹੈ।
ਸਟਾਲੂ ਨਾ ਕਿਤੇ ਚੇਂਜ ਕਰਨਾ ਸੀ ਕਰਨ ਦਾ ਕੇ ਜੁੜਾ ਹੀ ਅੰਤਰਾ। ਹਾਂ,
ਕਰਨਾ ਸਹੀ ਗੱਲ ਹੈ, ਜਦੋਂ ਅਮਨ ਜੇ ਚੂੜਾ ਕਰਨਾ ਫਿਰ ਫਾਇਦਾ ਕੀ ਹੋਇਆ?
ਮੈਂ ਬੁਆਏ ਕੱਟ ਹੀ ਕਰਾ ਦੇਣੀ ਉੱਪਰੋਂ, ਐਂ ਹੱਥ ਮਾਰਿਆ, ਚਲੋ ਜੀ।
ਓ ਵਾਹ ਓਏ, ਚਲੋ ਜੀ ਆਹ ਦੇਖੋ, ਚਲੋ ਪ੍ਰਨੀਤ, ਓ ਹੈਲੋ, ਚਲੋ ਮੈਂ ਕਰ ਰਹੀ ਹਾਂ। ਪਹਿਲਾਂ ਇਹਨਾਂ ਨੂੰ ਮੈਂ ਖਵਾਏ ਸਵੇਰੇ ਆਲੂ ਤੇ ਗੋਭੀ ਵਾਲੇ ਪਰੌਂਠੇ, ਤੇ ਹੁਣ ਮੈਂ ਕੱਪੜੇ ਵੀ ਧੋ ਰਹੀ ਹਾਂ ਨਾਲ, ਅੱਧੇ ਕੱਲ ਧੋਤੇ ਸੀਗੇ।
ਮੈਂ ਤਾਂ ਇੱਕ ਹੀ ਖਾਧਾ।
ਫਿਰ ਤੂੰ ਕਹ ਅਮਨ ਦੇਖ ਲੈ, ਸੁਣ ਲੈ, ਇਹਨੇ ਦਾ ਪਾ ਤੇ ਹਾਰ।
ਕੀ ਕਹਿੰਦੇ ਨੇ?
ਇਹਨੇ ਪਰੌਂਠਾ ਇੱਕ ਹੀ ਖਾਦਾ, ਕਹਿੰਦਾ ਮੈਂ ਇੱਕੋ ਹੀ ਪਰੌਂਠਾ ਖਾਦਾ, ਕਹਿੰਦਾ ਮੈਂ।
ਖਾਦੇ ਹੀ ਨਹੀਂ ਤੇ ਤੇ ਨਹੀਂ ਪਰੌਂਠੇ ਖਾ ਲੈਂਦੇ ਤਾਂ ਤੁਹਾਨੂੰ ਕਿਹਨੇ ਮਨਾ ਕੀਤਾ ਸੀ?
ਹੋਰ।
ਅੱਛਾ।
ਮੰਮਾ ਜੀ ਕਹਿੰਦੇ ਫਿਰ ਮੇਰੇ ਵਾਸਤੇ ਨਹੀਂ ਬਚਦਾ।
ਹੋ ਹੱਦ ਹੋ ਗਈ।
ਮੈਂ ਕਿਹਾ ਠੀਕ ਹੈ।
ਵਾਜਾਂ ਮਾਰ ਮਾਰ ਮੈਂ ਕਿ ਪੁੱਛਿਆ ਕਿ ਭਾਈ ਯਾਰ ਤੁਸੀਂ ਰੋਟੀ ਖਾ ਲਈ? ਸਾਰਿਆਂ ਰੋਟੀ ਖਾ ਲਈ, ਤੇ ਅਜੇ ਵੀ ਕਹਿੰਦੇ ਨੇ ਵੀ ਲੈ ਅਸੀਂ ਇੱਕ ਪਰੌਂਠਾ ਖਾਦਾ। ਵਾਹ ਤੇਰੇ, ਹੁਣ ਮੂੰਹ ਕਾਹਤੋਂ ਲੁਕਾਨਾ ਏ?
ਪ੍ਰਧਾਨ ਸਾਹਿਬ ਕਿੱਥੇ ਲੁੱਕ ਗਏ?
ਮੈਂ।
ਉਧਰ ਪ੍ਰਧਾਨ ਸਾਹਿਬ ਗੁੰਮ ਹੋ ਗਏ ਨੇ। ਪ੍ਰਧਾਨ ਸਾਹਿਬ,
ਪ੍ਰਧਾਨ ਸਾਹਿਬ ਲੁੱਕ ਗਏ ਸਰਨਾ, ਅੱਜ ਐਤਵਾਰ ਹੈ, ਅੱਜ ਖੁੱਡਾਂ ਨੂੰ ਸੱਪ ਕੱਢ ਦੇਣੇ ਨੇ।
ਹਾਂ ਅੱਜ ਸਾਰੇ ਜਣੇ ਨਿਕਲੋਗੇ ਤਾਂ ਹੀ ਕੰਮ ਬਣਨਾ, ਨਹੀਂ ਤਾਂ ਐ ਨਹੀਂ ਬਣਨਾ ਹੈਗਾ। ਕੱਲ ਮੈਨੂੰ ਕੌਣ ਪੁੱਛਣ ਦਿਆ ਸੀ ਵੀ ਉਹ ਤੁਹਾਡਾ ਬੁਟੀਕ ਹੈ?
ਨਹੀਂ।
ਹਾਏ ਹੁਣ ਮੈਂ ਭੁੱਲ ਗਈ ਆ।
ਮੈਂ ਦੱਸ ਦੇ ਵੀ ਸਾਡਾ ਬੁਟੀਕ ਹੈ, ਗੱਲ ਖਤਮ।
ਸ਼ਰਨ ਮੈਡਮ ਪੁੱਛ ਰਹੇ ਸੀ।
ਸ਼ਰਨ ਮੈਡਮ ਕਿੱਥੇ, ਮਤਲਬ ਬੁਟੀਕ ਸਾਡਾ?
ਹੋਰ ਕੌਣ ਪੁੱਛਣ ਦਿਆ ਸੀ? ਹਾਂ, ਸ਼ਰਨ ਮੈਡਮ ਹੀ ਪੁੱਛਣ ਦੇ ਸੀ।
ਪਰ ਹੋ ਦਮਨ, ਡਸਟਿੰਗ ਵਾਲਾ ਕੱਪੜਾ ਉਹ ਟੇਬਲ ਤੇ ਜਿਹੜੇ ਇੱਥੇ ਬੈਠ ਕੇ ਕੱਪੜੇ ਪਏ ਨਾ, ਜਿਹੜੇ ਆਪ ਕਸਟਮਰਾਂ ਦੇ ਨੇ, ਉਹ ਚੁੱਕ ਕੇ ਇੱਥੇ ਰੱਖ ਦੋ, ਬਾਕੀ ਕੱਪੜੇ ਅਲਮਾਰੀ 'ਚ ਰੱਖੀ ਜਾਓ ਜਿਹੜੇ ਆਪਣੇ ਨੇ।
ਸੁਣ ਗਿਆ ਇੰਸਟਰਕਸ਼ਨਸ? ਆ ਵੇਖੋ ਜੀ, ਇਹਨੂੰ ਕਹਿੰਦੇ ਨੇ ਭੈਣ ਭਾਈ ਦਾ ਪਿਆਰ, ਤੇ ਭਾਵੇਂ ਹੁਣ ਜੁੰਡ ਮਜੁੰਡੀ ਵੀ ਹੋ ਜਾਣ, ਹਨਾ? ਦੇਖੋ ਹੁਣ ਇਹ ਹੁਣ ਸਿਚੁਏਸ਼ਨ ਬਣਨ ਦੀ ਲੱਗਦਾ ਜੁੰਡ ਮਜੁੰਡੀ ਹੋਣ ਦੀ।
ਇਹਨੂੰ ਖਿਲਾਰ ਨਾ ਲਈ ਹੁਣ ਪਰਨਾ ਬਣ ਕੇ।
ਹਾਂ ਕਹਿੰਦੀ ਤੇ ਮੈਂ ਦੋ ਛੱਡੂ। ਦੇਖਿਆ, ਹੋ ਗਈ ਲੜਾਈ, ਹੋ ਗਈ ਲੜਾਈ, ਸ਼ਾਬਾਸ਼ ਫਤਿਹ। ਆਹ ਵੇਖੋ ਜੀ, ਅੱਜ ਮੈਂ ਆਪਣੀ ਅਲਮਾਰੀ ਸੈੱਟ ਕਰਨੀ ਸੀਗੀ ਤੇ ਸਾਰੇ ਕੱਪੜੇ, ਮੇਰੀ ਆਦਤ ਹੈ ਚਾਹੇ ਵਿੱਚੋਂ ਤੈਅ ਹੋਏ ਹੁਣ, ਮੈਂ ਸਾਰੇ ਕੱਢ ਕੇ ਬਾਹਰ ਸੁੱਟ ਲੈਂਦੀ ਹਾਂ। ਤੇ ਫਿਰ ਇੰਨੇ ਕੱਪੜੇ ਇਹੋ ਜਿਹੇ ਨਿਕਲ ਗਏ ਕਿ ਜਿਹੜੇ ਆਪਣੇ ਹੈਗੇ ਨੇ ਬੈੱਡ 'ਚ ਰੱਖਣ ਵਾਲੇ, ਤੇ ਹੁਣ ਮੈਂ ਇਹ ਕੱਪੜੇ ਫੇਰ ਬੈੱਡ 'ਚ ਰੱਖਣ ਲੱਗੀ ਹਾਂ। ਫਿਰ ਇਹਨਾਂ ਦੇ ਵਿੱਚੋਂ ਮੈਂ ਛਾਂਟ ਕੇ ਫਿਰ ਦੇਖਦੇ ਹਾਂ ਉਹਨਾਂ ਦਾ ਕੀ ਕਰਨਾ ਆ। ਸਹੀ ਗੱਲ ਹੈ, ਪਾਉਣ ਨੂੰ ਭਾਵੇਂ ਕੋਈ ਲੱਭੇ ਨਾ ਲੱਭੇ, ਤੇ ਇੰਨੇ ਕੱਪੜੇ ਨਿਕਲਦੇ ਨੇ ਜਦੋਂ ਆਪਾਂ ਸਾਰੀ ਫਰੋਲਾ ਫਰਾਲੀ ਕਿਤੇ ਕਰਦੇ ਆ। ਤੇ ਅੱਜ ਦਾ ਜਿਹੜਾ ਸੰਡੇ ਆ ਨਾ ਸਾਡਾ ਬਹੁਤ ਹੀ ਜ਼ਿਆਦਾ, ਉਧਰੋਂ ਪਰਨੀਤ ਸਿੰਘ ਲੈ ਕੇ ਆ। ਦਮਨ ਆ ਤੇ ਨਹਾਉਂਦੀ ਨਹੀਂ ਹੈਗੀ ਪੁੱਤ, ਨਵੀਂ ਪਈ ਐ।
ਫੇਰ ਪਾਉਂਦੇ ਕਾਹਤੋਂ ਨਹੀਂ ਤੁਸੀਂ?
ਯਾਰ, ਇਹਦੀ ਬੈਲਟ ਬੁਲਟ ਤਾਂ ਹੈ ਨਹੀਂ, ਕਿੰਨਾ ਸੋਹਣੀ ਲੱਗਦੀ।
ਬੈਲਟ ਤੁਸੀਂ ਕੀ ਕਰਨੀ ਪੁੱਤਰੀ?
ਯਾਰ, ਮੈਂ ਪਤਲੀ ਆ।
ਓਹ ਮਾਈ ਗੋਡ।
ਖੁੱਲੀ ਹੈ।
ਅੱਛਾ, ਹਾਂਜੀ ਕੋਚ ਸਾਹਿਬ।
ਸਰਪੰਚ ਸਾਹਿਬ।
ਕੋਚ ਸਾਹਿਬ, ਚੱਲ ਦਮੂ, ਮੈਂ ਕਰਦੀ ਆ ਤੇ ਮੈਨੂੰ ਕੱਪੜੇ ਫੜਾ। ਹਾਂ, ਮੈਂ ਬੈੱਡ ਖੋਲਦੀ ਆ, ਮੈਨੂੰ ਕੱਪੜੇ ਫੜਾ। ਦੇਖੋ ਦੇਖੋ।
ਜੇ ਮੈਂ ਇਹਨੂੰ ਕੱਟ ਕੇ ਇਹਨੂੰ ਇਹਨੂੰ ਕੱਟ ਲਾਂ, ਇਹਦਾ ਟੌਪ ਬਣਾ ਲਾ, ਇਹਦੀ ਬਣਾਣਾ ਮਿੱਡੀ।
ਹੂੰ ਹੂੰ ਅੱਛਾ, ਹਾਂ, ਬੁਗਣਾ ਵੇਖਿਆ ਆਪਣਾ।
ਘੈਂਟ ਲੱਗੂ।
ਚੱਲ ਦਮੂ, ਆ ਜਾ।
ਵਾਸਤੇ ਅੱਗੋਂ ਦਿੱਤਾ ਕਿ ਪੰਜ ਸੌ ਰੁਪਈਆ।
ਹਾਂਜੀ।
ਮੰਮਾ,
ਇਹਨਾਂ ਗੱਲਾਂ ਕਰ ਤੋਂ ਨਾ ਵਧੀਆ ਨਹੀਂ ਲੱਗਦਾ ਹੈਗਾ। ਕਈ ਵਾਰ ਬੰਦਾ ਅਚਾਨਕ ਵੀ ਨਹੀਂ ਜਾਂਦਾ ਕਿ ਉਹਦਾ ਹਨਾ। ਤੇ ਬਾਕੀ ਗੱਲਾਂ ਤਾਂ ਬਾਅਦ ਚ ਕਰਦੇ ਆ।
ਹਾਂਜੀ, ਕੀ ਲੈ ਕੇ ਆਏ ਫਿਰ?
ਹੂੰ ਲੈ
ਕੀ ਲੈ ਕੇ ਆਏ ਫਿਰ?
ਸਲਾਹ ਜ਼ਰੂਰ ਦਿਓ ਵੀ ਤੁਹਾਨੂੰ ਲੱਗੀ ਸਾਡੀ ਸੋਚ
ਉਹ ਤਾਂ ਉਦੋਂ ਪੈਕ ਕਰਾ ਰਹੇ ਸੀਗੇ ਹੌਲੀ।
ਨਹੀਂ, ਫਿਰ ਦੱਸਿਆ ਨਹੀਂ ਉਹਨਾਂ ਤੁਹਾਨੂੰ ਕੀ ਕਿ ਕੀ ਲੈ ਕੇ ਆਏ ਹੋ?
ਘਟੀਆ ਲੱਗੀ ਕਿ ਵਧੀਆ ਲੱਗੀ।
ਚੱਲੀਏ ਆਪਾਂ ਹੁਣ।
ਤੇ ਮਠਿਆਈ ਕਿੱਥੇ ਜੇ?
ਦਮਨ, ਇਹ
ਕਾਜੂ ਕਤਲੀ ਨੇ ਹੋਣੀ।
ਉਹ ਸਿੱਧੂ ਦੀ
ਗੱਲ ਫਿਰ ਗਲਤ ਹੈ।
ਪਿੱਛੇ ਡਿੱਗੀ ਚ, ਡਿੱਗੀ ਚ ਰਾਤੀ
ਗੱਡੀ ਅੱਗੇ ਗਈ।
ਹੂੰ
ਗਈ ਸਿੱਧੂ ਮੂਸੇਵਾਲੇ ਦੀ ਗੱਡੀ ਅੱਗੇ। ਉਹ
ਗਏ।
ਕਿੱਥੇ?
ਦੇਖੋ ਗਾਇਸ, ਉਹ ਦੇਖੋ ਅੱਗੇ।
ਹਾਂ,
ਸਹੀ ਗੱਲ ਹੈ।
ਓਹੋ, ਇਹ ਕੀ ਲਿਖਿਆ ਉਹਦੇ ਤੇ?
ਹਰ ਮੜਾਹਰ ਮੜਾਹਰ।
ਮਡਾਹਰ। ਤੁਹਾਡੇ ਆਉਣ ਤੋਂ ਪਹਿਲਾਂ ਹੀ ਬਹੁਤ ਸਾਰਾ ਗੱਲਾਂ ਡਿਸਕਸ ਕਰ ਲਈਆਂ ਦਮਨ, ਬਹੁਤ ਸਾਰੀਆਂ ਗੱਲਾਂ ਕਰ ਲਈਆਂ ਵੀ ਦਮਨ ਨੂੰ ਸੌ ਸੌ ਰੁਪਏ ਦੇ ਦੋ
ਕੀ ਕਰ ਲਿਆ? ਦੱਸ ਤਾਂ ਦੋ ਮੈਨੂੰ ਤਾਂ ਦੱਸ ਦੋ।
ਮਡਾਹਰ ਦਾ ਮਤਲਬ ਕੀ ਹੁੰਦਾ ਵੀ ਉਹ ਏ ਇਹਨਾਂ
ਟੌਪ ਲੈ ਦਨੇ।
ਠੀਕ ਹੈ,
ਦੀ ਗੋਤ ਹੈ ਕੋਈ?
ਹੂੰ
ਮਡਾਹਰ ਗੋਤ ਹੁੰਦੀ ਹੈ।
ਰੱਬ ਜਾਣੇ ਮਡਾਹਰ ਕੀ ਹੁੰਦਾ।
ਚੱਲ।
ਹੋ ਸੋਹਣੇ ਅਰਸ਼ਾਂ ਦੀਏ ਜਾਈਏ ਨੀ, ਤੂੰ ਕਿਸ ਗੱਲ ਤੋਂ ਗੱਲ ਕਰਦੀ ਨਹੀਂ? ਤੇਰੇ ਲਈ ਲਿਖਦਾ ਪਰੀਏ ਨੀ, ਤੂੰ ਕਿਸ ਗੱਲ ਤੋਂ ਪੜ੍ਹਦੀ ਨਹੀਂ? ਹੋ ਸੋਹਣੇ ਸੱਜਣ ਮਿਲ ਗਏ ਨੇ, ਮੈਂ ਰੱਬ ਦਾ ਸ਼ੁਕਰ ਮਨਾਉਂਦਾ ਹਾਂ। ਤੁਸੀਂ ਵਾਂਗ ਹਵਾਵਾਂ ਖਹਿ ਕੇ ਕੋਲੋਂ ਲੰਘ ਜਾਂਦੇ ਓ, ਮੈਂ ਮਿੱਟੀ ਵਾਂਗੂ ਉੱਡ ਕੇ ਖੁਸ਼ੀ ਮਨਾਉਂਦਾ ਹਾਂ। ਤੁਸੀਂ ਵਾਂਗ ਹਵਾਵਾਂ ਖਹਿ ਕੇ ਕੋਲੋਂ ਲੰਘ ਜਾਂਦੇ ਓ, ਮੈਂ ਮਿੱਟੀ ਵਾਂਗੂ ਉੱਡ ਕੇ ਖੁਸ਼ੀ ਮਨਾਉਂਦਾ ਹਾਂ। ਖਾਨੇ ਹੋਰ ਕੋਈ ਤੱਕਿਆ ਨਹੀਂ,
ਵੇ ਤੂੰ ਤਾਂ ਹੋ ਗਿਆ,
ਹਾਏ ਨਹੀਂ ਸਵਾ ਆਪਣਾ।
ਹੈ ਜੱਚਿਆ ਨਹੀਂ ਸਵਾ ਆਪਣਾ।
ਵੇ ਤੂੰ ਤਾਂ ਹੋ ਗਿਆ ਵੇ ਪਰਾਂ ਤੋਂ ਪਰਾਂ।
ਸਾਰੇ ਸਾਰੇ ਘੈਂਟ ਘੈਂਟ ਸਿੰਗਰ ਬਣਾਓ। ਸਿੰਗਰ ਨੇ ਉਹ ਅੱਜ ਸਾਡੀ ਗੱਡੀ ਦੇ ਵਿੱਚ ਬੈਠੇ ਹੋਏ ਨੇ। ਪਹਿਲਾਂ ਹੈਗਾ ਪਰਨੀਤ ਸਿੰਘ ਤੇ ਦੂਸਰੇ ਹੈਗੇ ਨੇ
ਦਮਨਪ੍ਰੀਤ ਕੌਰ।
ਦਮਨਪ੍ਰੀਤ ਕੌਰ ਬਾਸੀ।
ਦਮਨਪ੍ਰੀਤ ਕੌਰ ਤੇ ਤੀਸਰੇ ਬਹੁਤ ਹੀ ਹੋਣਹਾਰ ਸਿੰਗਰ ਗਗਨਦੀਪ ਕੌਰ। ਤੇ ਸਾਡੇ ਬੰਦੇ ਗਏ ਹੋਏ ਨੇ ਕੱਪੜੇ ਕੁਪੜੇ ਫੜਨ ਤੇ ਸਾਡਾ ਗੱਡੀ 'ਚ ਟਾਈਮ ਪਾਸ ਬਿਲਕੁਲ ਵੀ ਨਹੀਂ ਹੋ ਰਿਹਾ। ਸੋ ਅਸੀਂ ਤਿੰਨੇ ਜਾਣੇ ਹੀ ਇੱਕ ਇੱਕ ਗਾਣਾ ਤੁਹਾਡੇ ਅੱਗੇ ਪੇਸ਼ ਕਰਾਂਗੇ, ਠੀਕ ਹੈ? ਤੇ ਸਭ ਤੋਂ ਪਹਿਲਾਂ ਕਰੇਗਾ ਪਰਨੀਤ ਸਿੰਘ ਉਸ, ਠੀਕ ਹੈ, ਉਸ ਤੋਂ ਬਾਅਦ ਕਰੇਗਾ, ਪਹਿਲਾਂ ਸਭ ਤੋਂ ਪਹਿਲਾਂ ਕਰੂਗਾ ਪਰਨੀਤ ਸਿੰਘ, the after that Daman, then me.
ਦੀਦੀ, ਮੈਂ ਕਾਫਰ ਹਾਂ।
ਚਲੋ ਪਰਨੀਤ ਸਿੰਘ ਜੀ ਹਾਜ਼ਰ ਹੈ। ਸੁਰ ਲਾਓ ਪਹਿਲਾਂ।
ਵੇ ਤੂੰ ਤਾਂ ਹੋ ਗਿਆ ਵੇ ਪਰਾਂ ਤੋਂ ਪਰਾਂ, ਉਡਾਰੀ ਲਾ ਗਿਆ ਮੈਂ ਡਰਾਂ ਤੋਂ ਡਰਾਂ।
ਅੱਗੇ ਨਹੀਂ ਆਉਂਦਾ।
ਵਾਹ ਜੀ ਵਾਹ, ਵਾਹ ਵਾਹ
ਚਲੋ ਦਮਨ
ਮੈਂ ਮੈਂ ਦੱਸਦਾ ਤੁਹਾਨੂੰ, ਮੈਂ ਮੈਂ ਤੁਹਾਨੂੰ ਗਾ ਕੇ ਦਿਖਾਉਣਾ ਇੱਕ ਵਾਰ।
ਵਾਹ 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 ਵਾਹ।
ਦਮੂ।
ਪਹਿਲਾਂ ਦਮੂ ਦੀ ਆਵਾਜ਼ 'ਚ ਇਹ ਗਾਣਾ, ਉਸ ਤੋਂ ਬਾਅਦ ਮੇਰੀ। ਚਲੋ ਦਮੂ, ਜਿਹੜਾ ਤੁਸੀਂ ਪਹਿਲਾਂ ਸੁਣਾਇਆ ਸੀ ਉਹ ਸੁਣਾਓ, ਇਹ ਮੈਂ ਗਾਉਣਾ।
ਦੀਦੀ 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 ਮੈਂ
ਨਹੀਂ, ਪਹਿਲਾਂ ਮੈਂ ਮੈਂ ਇਹ ਵਾਲਾ ਗਾਉਣਾ।
ਜਿਹੜਾ ਪਹਿਲਾਂ ਕੋਲੋਂ ਦੀ ਲੰਘ ਗਿਆ, ਪਤਾ ਨਹੀਂ ਕੀ ਕਰਕੇ, ਫਲਾਣਾ ਕਰਕੇ, ਢਿਮਕਾ ਕਰਕੇ।
ਚਲੋ ਮੈਂ ਗਾਉਣਾ।
ਰੁਕ ਜਾ, ਮੇਰੀ ਵਾਰੀ ਹੈ।
ਚਲੋ।
ਤੇਰੇ ਲਈ ਜੋ ਮੈਂ ਲਿਖਿਆ ਸੀ ਦਸਵੀਂ ਮਾਸੀ ਸੁਣਦਾ ਹੀ ਨਹੀਂ ਇਹ।
ਨਹੀਂ ਨਹੀਂ, ਇਹ ਮੇਰਾ ਹੈ, ਇਹ ਮੇਰਾ ਹੈ।
ਅੱਛਾ,
ਚਲੋ ਹੁਣ ਦਮੂ ਦੀ ਵਾਰੀ, ਚਲੋ
ਕਮਦੀ ਕਾਫਰ।
ਚਲੋ।
ਹੋ ਸੋਹਣੇ
ਨਹੀਂ, ਰੁਕੋ ਰੁਕੋ।
ਕੋਈ ਵੀ ਹੱਸੂਗਾ ਨਹੀਂ ਤੇ ਕੋਈ। ਹਾਂਜੀ ਹਾਂਜੀ ਹਾਂਜੀ।
ਮੈਂ ਮੈਂ ਪਹਿਲਾਂ ਮੈਂ ਗਾਉਣਾ। ਮੈਂ ਕਾਫਰ ਹਾਂ, ਮੇਰੀ ਗਲਤੀ ਮੈਂ ਮੰਨਦਾ ਆਂ, ਮੈਂ ਮੰਨਦਾ ਆਂ। ਜਾਂ ਤੂੰ ਮਿਲ ਜੇ ਜਾਂ ਮੌਤ ਮਿਲੇ, ਮੈਂ ਮੰਗਦਾ ਆਂ, ਮੈਂ ਮੰਗਦਾ ਆਂ।
ਅੱਗੇ ਨਹੀਂ ਹੁੰਦਾ।
ਚੱਲ ਦਮੂ, ਹੁਣ ਤੂੰ ਬੋਲ।
ਅੱਧਾ ਹੀ ਆਉਂਦਾ ਮੈਨੂੰ ਤਾਂ।
ਪਾਸੇ ਹੋ ਜਾ।
ਚਲੋ ਚਲੋ।
ਮੈਂ ਸਾਈਡ ਤੇ। ਹੋ ਸੋਹਣੇ ਅਰਸ਼ਾਂ ਦੀਏ ਜਾਈਏ ਨੀ, ਤੂੰ ਕਿਸ ਗੱਲ ਤੋਂ ਗੱਲ ਕਰਦੀ ਨਹੀਂ। ਤੇਰੇ ਲਈ ਲਿਖਦਾ ਪਰੀਏ ਨੀ, ਤੂੰ ਕਿਸ ਗੱਲ ਤੋਂ ਪੜ੍ਹਦੀ ਨਹੀਂ। ਹੋ ਸੋਹਣੇ ਸੱਜਣ ਮਿਲ ਗਏ ਨੇ, ਮੈਂ ਰੱਬ ਦਾ ਸ਼ੁਕਰ ਮਨਾਉਂਦਾ ਹਾਂ।
ਫਤਿਹ, ਹੱਸਣਾ ਨਹੀਂ। ਇਹ
ਤੁਸੀਂ ਵਾਂਗ ਹਵਾਵਾਂ ਖਹਿ ਕੇ ਕੋਲੋਂ ਲੰਘ ਜਾਂਦੇ ਓ, ਮੈਂ ਮਿੱਟੀ ਵਾਂਗੂ ਉੱਡ ਕੇ ਖੁਸ਼ੀ ਮਨਾਉਂਦਾ ਹਾਂ। ਤੁਸੀਂ ਵਾਂਗ ਹਵਾਵਾਂ ਖਹਿ ਕੇ ਕੋਲੋਂ ਲੰਘ ਜਾਂਦੇ ਓ, ਮੈਂ ਮਿੱਟੀ ਵਾਂਗੂ ਉੱਡ ਕੇ ਖੁਸ਼ੀ ਮਨਾਉਂਦਾ।
ਜਸ਼ਨ ਮਨਾਉਣਾ।
ਮਨਾਉਂਦਾ। ਫਤਿਹ ਪੁੱਤ, ਹੱਸਣਾ ਨਹੀਂ ਹੈਗਾ ਗੰਢ। ਚਲੋ ਹੁਣ ਮੇਰੀ ਵਾਰੀ।
ਹੱਸਦਾ ਯਾਰ ਇਹਦਾ ਫਿਰ ਤਾਂ।
ਮੇਰੇ ਮੇਰੇ ਮੂੰਹ ਤੇ ਕੈਮਰਾ ਨਾ ਲਾਇਓ, ਮੈਨੂੰ ਸੰਗ ਲੱਗਦੀ ਹੈ।
ਚਲੋ।
ਠੀਕ ਹੈ, ਮੈਂ ਬਿਨਾ ਉਹਦੇ ਤੋਂ ਗਾਨੀ ਆ, ਪਰ ਫਤਿਹ ਨੇ ਤੇ ਕੈਮਰਾ ਬਹੁਤ ਹੀ ਮੇਰੇ ਕੋਲ ਲੈ ਆਂਦਾ।
ਚਲੋ ਪਿੱਛੇ।
ਕਹਿੰਦੇ ਹੱਸਣਾ ਨਹੀਂ ਹੈਗਾ, ਮੈਂ ਬਿਲਕੁਲ ਸੀਰੀਅਸ ਹਾਂ।
ਹਮ। ਤੂੰ ਕੁਝ।
ਚਲੋ, ਉਹਨਾਂ ਚਿਰ ਮੈਂ ਸੁਣਾਉਣਾ ਇੱਕ।
ਤੇਰੇ ਲਈ ਮੈਂ ਜੋ ਲਿਖਿਆ ਸੀ, ਤੂੰ ਪੜ੍ਹਿਆ ਨਹੀਂ ਨਵਾਂ ਆਪਣਾ। ਅੱਖਾਂ ਨੇ ਹੋਰ ਕੋਈ ਤੱਕਿਆ ਨਹੀਂ ਹੈ, ਜੱਚਿਆ ਨਹੀਂ ਸਵਾ ਆਪਣਾ। ਮੈਂ ਸਾਂਭਿਆ ਏ, ਰੱਖਾਂ ਕੱਜ ਕੇ। ਵੇ ਕਿਉਂ ਤੁਰ ਗਿਆ ਕੱਲਿਆਂ ਛੱਡ ਕੇ, ਨਾਲੇ ਲੈ ਗਿਆ ਵੇ ਜਿੰਦ ਕੱਢ ਕੇ। ਵੇ ਕਿਉਂ ਤੁਰ ਗਿਆ ਕੱਲਿਆਂ ਛੱਡ ਕੇ।
ਹਾਂ ਨਾ ਉਧਰ।
ਇੱਕ ਇਹਦਾ ਪੈਰਾ ਹੋਰ ਜਿਹੜਾ ਮੈਨੂੰ ਬਹੁਤ ਹੀ ਜ਼ਿਆਦਾ ਪਸੰਦ ਹੈ।
ਮੈਂ ਕਾਫਰ ਹਾਂ, ਮੇਰੀ ਗਲਤੀ ਮੈਂ ਮੰਨਦਾ
ਮੇਰੀ ਗਲਤੀ ਮੈਂ ਮੰਨਦਾ ਹਾਂ, ਮੈਂ ਮੰਗਦਾ ਹਾਂ,
ਕਰਦਾ ਹਾਂ, ਮੈਂ ਮੰਨਦਾ ਹਾਂ।
ਜਾਂ ਤੂੰ ਮਿਲ ਜੇ ਜਾਂ ਮੌਤ ਮਿਲੇ, ਮੈਂ ਮੰਗਦਾ ਹਾਂ, ਮੈਂ ਮੰਗਦਾ ਹਾਂ,
ਜਾਂ ਤੂੰ ਮਿਲ ਜਾਏ ਜਾਂ ਮੌਤ ਮਿਲੇ, ਮੈਂ ਮੰਨਦਾ ਮੈਂ ਮੰਨਦਾ। ਗਾਇਸ,
ਸੰਭਲ ਗਿਆ ਹੋਵੇ।
ਮੈਂ ਮੁੱਕ ਜਾਣਾ।
ਇਹ ਦੇਖੋ ਗਾਇਸ, ਇਹ ਸਾਰਾ ਦਿਨ ਫੁਕਰਾ ਬਣਦਾ ਗਾਇਸ। ਇਹ ਗੱਡੀ ਦੇ ਸਾਹਮਣੇ ਖੜਦਾ ਰਹਿੰਦਾ। ਗੱਡੀ ਦੇ ਲੋਗੋ ਦੇਖੋ ਬਹੁਤ ਗਾਇਸ, ਬਹੁਤ।
ਬਹੁਤ ਲੰਬਾ ਗਾਣਾ ਇਹ। ਚਲੋ ਫਤਿਹ, ਚਲੋ ਆਪਣੀ ਲਾਸਟ ਲਿਰਿਕਸ ਗਾਣੇ ਦੇ ਜਿਹੜੇ ਬਹੁਤ ਹੀ ਮੈਨੂੰ ਜ਼ਿਆਦਾ ਪਸੰਦ ਨੇ ਦੋਨੋਂ ਵਾਲੇ।
चलो गाइस, अब मम्मी बोलेगी। अब किसने हंसना नहीं, हंसना नहीं।
ਵੈਸੇ ਮੇਰੀ ਆਵਾਜ਼ ਇਹਦੇ ਤੋਂ ਵੀ ਜ਼ਿਆਦਾ ਸੋਹਣੀ ਹੈ, ਪਰ ਮੈਂ ਥੋੜਾ ਜਿਹਾ ਕੌਨਫੀਡੈਂਸ ਲੋ ਹੋ ਗਿਆ ਮੇਰਾ।
ਤੂੰ ਹੀ ਹੱਸਦਾ।
ਚਲੋ ਜੀ ਦਮੂ, ਤੂੰ ਆਪਣਾ ਜਿਹੜਾ ਸਕੇਲ ਉਹ ਜ਼ਿਆਦਾ ਲਾਊਡ ਨਹੀਂ ਕਰਨਾ ਹੈਗਾ, ਠੀਕ ਹੈ? ਮੈਂ ਕਾਫਿਰ ਹਾਂ, ਮੇਰੀ ਗਲਤੀ ਮੈਂ ਮੰਨਦਾ ਹਾਂ, ਮੈਂ ਮੰਨਦਾ ਹਾਂ। ਜੇ ਤੂੰ ਗਲਤ ਹੋ ਗਿਆ ਭਾਈ, ਖੜ ਜਾ ਇੱਕ ਮਿੰਟ ਹੋਰ। ਮੈਂ ਕਾਫਿਰ ਹਾਂ, ਮੇਰੀ ਗਲਤੀ ਮੈਂ ਮੰਨਦਾ ਹਾਂ, ਮੈਂ ਮੰਨਦਾ ਹਾਂ। ਜਾਂ ਤੂੰ ਮਿਲ ਜੇ ਜਾਂ ਮੌਤ ਮਿਲੇ, ਮੈਂ ਮੰਗਦਾ ਹਾਂ, ਮੈਂ ਮੰਗਦਾ ਹਾਂ। ਮੈਂ ਮੁੱਕ ਜਾਣਾ ਆਖਿਰ ਥੱਕ ਕੇ, ਮੈਂ ਮੁੱਕ ਜਾਣਾ ਆਖਿਰ ਥੱਕ ਕੇ। ਵੇ ਕਿਉਂ ਤੁਰ ਗਏ ਕੱਲਿਆਂ ਛੱਡ ਕੇ, ਨਾਲੇ ਲੈ ਗਏ ਵੇ ਜਿੰਦ ਕੱਢ ਕੇ। ਵੇ ਕਿਉਂ ਤੁਰ ਗਏ ਕੱਲਿਆਂ ਛੱਡ ਕੇ, ਨਾਲੇ ਲੈ ਗਏ ਵੇ ਜਿੰਦ ਕੱਢ ਕੇ।
ਤਾੜੀਆਂ ਤਾਂ ਮਾਰ।
ਹਾਂਜੀ। ਵਾਰ ਸੂਟ ਨਹੀਂ ਹਮਾਰਾ तो इस पे ध्यान है रे ਬਾਬਾ।
ਹਾਏ, ਥੱਕ ਗਈ।
ਫਤਿਹ ਦੀਦੀ ਦੀ ਹੈਲਪ ਕਰਾਓ। ਹਾਂਜੀ, ਚਲੋ ਚਲੋ, ਚੱਕੋ ਚੱਕੋ ਚੱਕੋ। ਕਿਉਂ ਕਿਉਂ ਹੋ ਸਾਈਡ ਤੇ? ਓਹੋ, ਹੈਵੀ ਡਰਾਈਵਰ, ਧਿਆਨ ਸੇ, ਧਿਆਨ ਸੇ। ਹਾਂ, ਚਲ ਆ ਜਾ। ਪਰਨੀਤ ਬੰਦ ਕਰ ਆਈ ਚੰਗਾ। ਓਹੋ, ਲੰਬੇ ਸਫ਼ਰ ਤੋਂ ਬਾਅਦ ਅਸੀਂ ਘਰੇ ਪਹੁੰਚ ਗਏ। ਲੋ ਜੀ, ਆਉਂਦਿਆਂ ਸਾਰ ਹੀ ਫੋਨ ਵੀ ਆ ਗਿਆ, ਪਤਾ ਨਹੀਂ ਕਿੱਦਾਂ। ਇਸ ਬੰਦੇ ਨਾਲ ਮੇਰੀ ਲੜਾਈ ਹੋਈ ਹੋਈ ਹੈ। ਤੇ ਲੋ ਜੀ, ਅੱਜ ਤੁਸੀਂ ਸੁਣੇ ਸਾਰਿਆਂ ਨੇ। ਦਮਨ ਉਰੇ ਆ।
ਹੁਣ ਆਹ ਸੰਭਲ ਮਾਮਾ।
ਅੱਜ ਤੁਸੀਂ ਅੱਜ ਤੁਸੀਂ ਸੁਣੇ ਮੇਰੇ ਤੇ ਦਮੂ ਦੇ ਗਾਣੇ, ਤੇ ਸਾਰੇ ਜਣੇ ਅਰਦਾਸ ਕਰੋ ਸਾਨੂੰ ਕਿਤੇ ਗਾਣ ਦਾ ਮੌਕਾ ਮਿਲ ਜੇ। ਸਾਡਾ ਗਾਉਣ ਦਾ ਸੁਪਨਾ, ਸਾਨੂੰ ਗੱਡੀ 'ਚ ਤੇ ਗਾ ਕੇ ਐਂ ਲੱਗ ਰਿਹਾ ਕਿ ਅੱਜ ਸਾਡੇ ਗਾਣ ਦਾ ਸੁਪਨਾ ਪੂਰਾ ਹੋ ਗਿਆ। ਅੱਜ ਅਸੀਂ ਖੁੱਲ ਕੇ ਗਾਇਆ ਦੋਨਾਂ ਜਾਣੀਆਂ ਨੇ। ਤੇ ਵਾਹਿਗੁਰੂ ਕਰੇ ਸਾਨੂੰ ਵੌਇਸ ਆਫ ਪੰਜਾਬ ਵਾਲੇ ਸੱਦ ਲੈਣ। ਵੌਇਸ ਆਫ ਪੰਜਾਬ ਵਾਲਿਓ, ਜੇ ਤੁਸੀਂ ਮੈਨੂੰ ਸੁਣਨ ਦੇ ਹੋ ਤਾਂ ਸਾਨੂੰ ਸੱਦ ਲਓ, ਪਲੀਜ਼ ਪਲੀਜ਼ ਸਾਨੂੰ ਸੱਦ ਲਓ, ਹਨਾ।
ਹਾਂਜੀ, ਏਸੀ ਲਾਵੇ। ਯੈਸ।
ਹੈਨਾ? ਹਾਂਜੀ ਹਾਂਜੀ, ਦੱਸੋ।
स्वागत नहीं करते हमारा।
ਕੀ?
स्वागत नहीं करते हमारा।
ਸਵਾਗਤ ਕਰ ਤਾਂ ਰਹੇ ਆ। ਤੇ ਅੱਜ ਦਾ ਅੱਜ ਦਾ ਅੱਜ ਦਾ ਵਲੌਗ ਦਮੂ ਐਂਡ ਕਰੂਗੀ।
ਕਿਤਨਾ ਨਾਲ ਕਰੀਏ ਤੇਰਾ ਸਵਾਗਤ?
ਦਮੂ ਕਰੋ।
ਬਾਏ ਬਾਏ ਜੀ ਸਾਰਿਆਂ ਨੂੰ।
ਇਦਾਂ ਕਰਦੇ ਹੁੰਦੇ ਐਂਡ।
ਅੱਜ ਦਾ ਵਲੌਗ ਸਾਡਾ ਇੱਥੇ ਖਤਮ ਹੁੰਦਾ ਹੈ ਤੇ ਮਿਲਦੇ ਤੁਹਾਨੂੰ ਨੈਕਸਟ ਵਲੌਗ ਦੇ ਨਾਲ। ਤੇ ਜੇ ਤੁਹਾਨੂੰ ਸਾਡਾ ਅੱਜ ਦਾ ਵਲੌਗ ਚੰਗਾ ਲੱਗਿਆ ਹੋਇਆ ਤੇ ਆਵਾਜ਼ ਸਾਡੀ ਸੋਹਣੀ ਲੱਗੀ ਹੋਈ ਤੇ ਲਾਈਕ ਜ਼ਰੂਰ ਕਰਿਓ, ਸ਼ੇਅਰ ਵੀ ਜ਼ਰੂਰ ਕਰਿਓ ਤੇ ਕਮੈਂਟ ਬਾਕਸ ਵੀ ਜ਼ਰੂਰ ਕਰਿਓ ਤੇ ਬਹੁਤ ਜ਼ਿਆਦਾ ਪਿਆਰ ਦਿਓ ਤੇ ਸਬਸਕ੍ਰਾਈਬ ਕਰਿਓ ਸਾਡੇ ਚੈਨਲ ਨੂੰ।
ਤੇ ਕਮੈਂਟ ਬਾਕਸ ਕਮੈਂਟ ਬਾਕਸ ਜ਼ਰੂਰ ਕਰਿਓ। ਤੇ
ਤੇ ਮਿਲਦੇ ਤੁਹਾਨੂੰ ਅਗਲੇ ਵਲੌਗ ਦੇ ਨਾਲ ਤੇ ਤਦ ਤੱਕ ਲਈ ਸਤਿ ਸ੍ਰੀ ਅਕਾਲ, ਬਾਏ ਬਾਏ।
ਤੇ ਸੇਮ ਟੂ you Dammu ਵੱਲੋਂ, ਜੋ ਕੁਝ ਦਮੂ ਨੇ ਕਿਹਾ ਉਹ ਮੇਰੇ ਵੱਲੋਂ ਉਹ ਮੇਰੇ ਵੱਲੋਂ ਵੀ। ਤੇ ਓਕੇ ਜੀ, ਟਾਟਾ। ਟਾਈਮ ਹੈਗਾ ਰਾਤ ਦਾ, ਤੁਹਾਡੇ ਕੋਲ ਵੈਸੇ ਸ਼ਾਮੀ ਪਹੁੰਚਦਾ ਵਲੌਗ, ਤੇ ਅਸੀਂ ਹੁਣ ਤੁਹਾਨੂੰ ਕਰ ਰਹੇ ਹਾਂ ਗੁੱਡ ਨਾਈਟ।
दीदी, इधर घुमा दे।
ਤੇ ਮੇਰੇ ਵਾਲ ਦੇਖੋ ਕਿੱਦਾਂ ਖਿਲਰੇ ਪਏ ਨੇ। ਤੇ ਦੱਸਿਓ ਤੁਹਾਨੂੰ ਸਾਡੀ ਸੁਰੀਲੀ ਜੀ ਆਵਾਜ਼ ਕਿੱਦਾਂ ਦੀ ਲੱਗੀ। ਓਕੇ ਜੀ, tata, bye bye, love you all. ਇੰਨਾ ਨਹੀਂ ਹੈਗਾ ਏਸੀ ਔਨ ਕਰ ਦਈਏ, ਕਿਵੇਂ ਵੀ ਲੱਗੇ ਹੋਏ ਨੇ ਟੱਪਣ। ਚਲੋ।